ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ੁਰੂ ਦੇ ਵਿੱਚ ਆਪਾਂ ਭਾਵੇਂ ਸਿੱਧਾ ਕਹਿ ਦਿੰਦੇ ਹਾਂ, ਮੈਂ ਵੀ ਕਿਹਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਪਰ ਤੁਸੀਂ ਮਹਾਰਾਜ ਸਾਹਿਬ ਦੇ ਸਰੂਪ ਦੇ ਵਿੱਚ ਵੇਖੋਗੇ ਤੇ ਉੱਥੇ ਸਤਿਗੁਰੂ ਜੀ ਦਾ ਜਿਹੜਾ ਪੂਰਾ ਨਾਂ ਹੈ ਨਾ, ਉਹ ਪੂਰਾ ਨਾਮ ਲਿਖਿਆ ਹੋਇਆ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਦਿ ਕਿਉਂ ਕਿਹਾ? ਆਦਿ ਦਾ ਮਤਲਬ ਹੈ ਸਾਰੇ ਗੁਰੂਆਂ ਤੋਂ ਪਹਿਲਾਂ ਸਨ ਗੁਰੂ ਗ੍ਰੰਥ ਸਾਹਿਬ ਜੀ। ਜਿੰਨੇ ਹੁਣ ਤੱਕ ਪੈਗੰਬਰ, ਅਵਤਾਰ, ਦੇਵਤੇ, ਰਿਸ਼ੀ, ਮੁਨੀ ਗੁਰੂ ਹੋਏ ਨੇ, ਉਹਨਾਂ ਸਾਰਿਆਂ ਤੋਂ ਪਹਿਲਾਂ ਸਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਤੇ ਆਪਣੇ ਵਿੱਚ ਵੀ ਸਾਧ ਸੰਗਤ ਜੀ 10 ਗੁਰੂ ਸਾਹਿਬਾਨ ਨੇ ਮੱਥਾ ਟੇਕਿਆ ਹੈ ਆਪਣੇ ਪਹਿਲੇ ਗੁਰੂ ਦੇ ਅੱਗੇ, ਤੇ ਜਿਹਨੂੰ ਅੱਗੇ ਗੁਰਤਾ ਗੱਦੀ ਦਿੱਤੀ ਉਹਨੂੰ ਵੀ ਨਮਸਕਾਰ ਕੀਤੀ ਹੈ। ਜਿੱਥੇ ਵੀ ਗੁਰਤਾ ਆਈ ਏ ਗੁਰਤਾ ਅੱਗੇ ਦਿੱਤੀ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਫਾਈਨਲ ਗੁਰੂ ਇੱਕ ਥਾਂ ਤੇ ਐਸਾ ਕਰਤਾ ਵੀ ਜਿਹੜੀ ਥਾਂ ਤੇ ਸਾਧ ਸੰਗਤ ਜੀ ਮੁੜ ਕੇ ਗੁਰੂ ਗੱਦੀ ਜਿਹੜੀ ਹੈ, ਗੁਰੂ ਜੋਤ ਅੱਗੇ ਪਾਸ ਨਹੀਂ ਹੁੰਦੀ, ਅਖੀਰਲੇ ਥਾਂ ਤੇ ਆ ਗਈ, ਐਂਡ ਵਾਲੇ ਥਾਂ ਤੇ ਆ ਗਈ। ਇਹ ਤੋਂ ਅੱਗੇ ਕੋਈ ਥਾਂ ਹੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਅੱਗੇ। ਦਸਾਂ ਪਾਤਸ਼ਾਹੀਆਂ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਔਰ ਕਲਗੀਧਰ ਪਾਤਸ਼ਾਹ ਕਹਿੰਦੇ ਸ਼ੁਰੂ ਤੋਂ ਹੀ ਗੁਰੂ ਸਨ ਗੁਰੂ ਗ੍ਰੰਥ ਸਾਹਿਬ ਜੀ।